ਨੇਤਰਦਾਨੀ ਮਹਿਰੂਮ ਸੌਰਵ ਗੋਇਲ ਦੀ ਯਾਦ ਨੂੰ ਸਮਰਪਿਤ ਇੱਕ ਸੌ ਇੱਕ ਜਿਹੜੀਆਂ ਜ਼ਰੂਰਤਮੰਦ ਕੁੜੀਆਂ ਦਾ ਵਿਆਹ ਹੈ, ਉਹ ਸੌਰਵ ਫਾਊਂਡੇਸ਼ਨ, ਸ਼੍ਰੀ ਖਾਟੂ ਸ਼ਾਮ ਮੰਦਰ ਕਮੇਟੀ ਅਤੇ ਮਾਤਾ ਗੁਜਰੀ ਸਪੋਰਟਸ ਕਲੱਬ ਅਤੇ ਸਮੂਹ ਨਗਰ ਨ- ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ ਹੈ ਅਤੇ ਪੰਜ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦਾ ਇਹ ਦਿਨ ਹੈ।
ਇਸ ਮੁੱਖ ਮਹਿਮਾਨ ਕੌਣ ਕੌਣ ਹੋਣਗੇ?
ਇਹ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਅਤੇ ਜਿਹੜਾ ਇਹ ਕਾਰਜ ਹੈ, ਸਾਡੇ ਮੰਤਰੀ ਸਾਹਿਬ ਸ਼੍ਰੀ ਬਰਿੰਦਰ ਗੋਇਲ ਜੀ, ਉਹਨਾਂ ਦੇ ਯਤਨਾਂ ਸਦਕਾ ਅਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਕਾਰਜ ਕੀਤਾ ਜਾ ਰਿਹਾ।
ਹੋਰ ਵੀ ਕੈਬਨਿਟ ਮੰਤਰੀਆਂ ਦੀ ਆਉਣ ਦੀ ਸੰਭਾਵਨਾ?
ਇਨਵੀਟੇਸ਼ਨ ਅਸੀਂ ਦੇਵਾਂਗੇ, ਵੈਸੇ ਕਾਫੀ ਹੈ ਉਮੀਦ ਕਿ ਮੰਤਰੀ ਅਤੇ ਐਮ ਐਲ ਏ ਸਾਹਿਬ, ਕੋਈ ਚੇਅਰਮੈਨ ਸਾਹਿਬ ਆਉਣਗੇ ਇੱਥੇ ਪ੍ਰੋਗਰਾਮ।
ਜਿਹੜਾ ਇੱਕ ਸੌ ਇੱਕ ਕੰਨਿਆਂ ਦਾ ਜਿਹੜਾ ਮੈਰਿਜ ਕੀਤੀ ਜਾ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਪਲਾਨ ਬਣਾਇਆ ਹੈਗਾ ਜੀ?
ਇਹ ਅਸੀਂ ਵੱਖ-ਵੱਖ ਤਰੀਕਿਆਂ ਨਾਲ ਜਿਹੜੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ ਕਿ ਪਹੁੰਚ ਕਰ ਰਹੇ ਹਾਂ ਕਿ ਵੀ ਹਰ ਇੱਕ ਬੰਦੇ ਨੂੰ ਪਤਾ ਲੱਗੇ। ਅਸੀਂ ਨੰਬਰ ਵੀ ਡਿਸਪਲੇ ਕੀਤੇ ਹੋਏ ਨੇ, ਪੰਜ ਨੰਬਰ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਸਾਡੇ ਮੈਂਬਰਾਂ ਦੀ, ਉਹ 'ਤੇ ਫੋਨ ਕਰ ਸਕਦੇ ਨੇ ਜਿਨ ਜੋ ਵੀ ਜ਼ਰੂਰਤਮੰਦ ਨੇ। ਉਸ ਤੋਂ ਬਾਅਦ ਕਮੇਟੀਆਂ ਬਣਾਈਆਂ ਹੋਈਆਂ ਸੀ ਚਾਰ, ਤਿੰਨ ਤਿੰਨ ਮੈਂਬਰੀ ਕਮੇਟੀ, ਜੋ ਜਾ ਕੇ ਦੇਖਦੇ ਨੇ, ਆਧਾਰ ਕਾਰਡ ਦੇਖਦੇ ਨੇ ਕਿ ਕੁੜੀ ਦੀ ਉਮਰ ਸਹੀ ਹੈ ਜਾਂ ਹੋਰ ਜਿਹੜੀਆਂ ਵੀ ਸਾਡੀਆਂ ਕ੍ਰਾਈਟੇਰੀਆ ਅਸੀਂ ਰੱਖਿਆ ਹੋਇਆ ਥੋੜ੍ਹਾ ਬਹੁਤ, ਉਸ 'ਤੇ ਉਹ ਸੰਪੰਨ ਨੇ ਤਾਂ ਉਹਦੀ ਇਨਕੁਆਰੀ ਫਾਈਨਲ ਹੋ ਜਾਂਦੀ ਹੈ ਅਤੇ ਡੇਟ ਉਹ ਜਿਹੜੀ ਦੱਸੀ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ। ਚਾਹੇ ਉਹ ਚਾਹੇ ਉਹ ਫੇਰੇ, ਚਾਹੇ ਨਿਕਾਹ ਪੜ੍ਹਾਉਣਾ ਹੈ, ਕੋਈ ਵੀ ਕਾਸਟ ਦੀ ਇੱਕ ਲੜਕੀ ਹੈ, ਜ਼ਰੂਰਤਮੰਦ ਹੈ, ਉਸ ਦਾ ਅਸੀਂ ਵਿਆਹ ਕਰਾਵਾਂਗੇ।
ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਵਿਆਹ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਮਾਣਯੋਗ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ ਤੇ ਬਾਈ ਗੌਰਵ ਜੀ ਤੇ ਸੌਰਵ ਫਾਊਂਡੇਸ਼ਨ ਲਹਿਰਾ ਗਾਗਾ, ਮਾਤਾ ਗੁਜਰੀ ਸਪੋਰਟਸ ਕਲੱਬ ਘੋੜੇ ਨਬ ਤੇ ਖਾਟੂ ਸ਼ਾਮ ਸੁਸਾਇਟੀ ਲਹਿਰਾ ਗਾਗਾ, ਇਹਨਾਂ ਸਾਰਿਆਂ ਦੇ ਯਤਨਾਂ ਸਦਕਾ ਜਿਹੜਾ ਮਹਾਨ ਕਾਰਜ ਹੈ, ਇੱਕ ਸੌ ਇੱਕ ਲੋੜਵੰਦ ਲੜਕੀਆਂ ਦੇ ਵਿਆਹ ਨੇ, ਉਹ ਲਹਿਰਾ ਗਾਗਾ ਵਿਖੇ ਪੰਜ ਸਤੰਬਰ ਨੂੰ ਉਹ ਕਰਵਾਏ ਜਾ ਰਹੇ ਨੇ ਜੀ। ਤੇ ਇਸ ਦੇ ਵਿੱਚ ਕੀ ਆ, ਅਲੱਗ-ਅਲੱਗ ਟੀਮਾਂ ਜਿਹੜੀਆਂ ਸੀ ਉਹ ਬਣਾਈਆਂ ਨੇਗੀਆਂ, ਅ, ਪੰਜ ਤੋਂ ਛੇ ਟੀਮਾਂ ਬਣਾਈਆਂ ਨੇ ਜਿਹਦੇ 'ਚ ਤਿੰਨ ਤਿੰਨ ਮੈਂਬਰ ਨੇਗੇ। ਤੇ ਕਿਸੇ ਨੂੰ ਵੀ ਲੋੜਵੰਦ ਕੋਈ ਪਰਿਵਾਰ ਹੈ ਤਾਂ ਜਿਹੜੇ ਅਸੀਂ ਨੰਬਰ ਡਿਸਪਲੇ ਕਰੇ ਹੋਏ ਆ, ਦਿੱਤੇ ਹੋਏ ਨੰਬਰ ਹੈ, ਤਾਂ ਇਹਨਾਂ 'ਤੇ ਸੰਪਰਕ ਕਰ ਸਕਦੇ ਆ। ਤੇ ਸਾਡੀਆਂ ਟੀਮਾਂ ਨੇ ਜਿਹੜੀਆਂ ਉਹ ਘਰ ਘਰ ਜਾ ਕੇ ਵਿਜ਼ਿਟ ਕਰਕੇ ਵੀ ਇਹ ਜ਼ਰੂਰਤਮੰਦ ਲੜਕੀ ਹੈਗੀ ਹੈ ਤੇ ਜਿਹੜਾ ਉਹਦੀ ਉਮਰ ਹੈ, ਜਿਹੜਾ ਕ੍ਰਾਈਟੇਰੀਆ ਅਸੀਂ ਬਣਾਇਆ ਵੀ ਉਹ ਸਹੀ ਹੈ, ਤਾਂ ਵਿਜ਼ਿਟ ਕਰਕੇ ਇਹਨਾਂ ਨੂੰ ਜਿਹੜਾ ਉਹ ਉਹ ਪੱਕਾ ਕਰਕੇ ਤਾਂ ਆਪਾਂ ਜੋ ਲੋੜਵੰਦ ਪਰਿਵਾਰਾਂ ਦੇ ਜਿਹੜੇ ਵਿਆਹ ਨੇ ਉਹ ਕਰ ਸਕੀਏ।
ਨੇਤਰਦਾਨੀ ਮਹਿਰੂਮ ਸੌਰਵ ਗੋਇਲ ਦੀ ਯਾਦ ਵਿੱਚ ਕੈਬਨਿਟ ਮੰਤਰੀ ਬਰਿੰਦਰ ਗੋਇਲ ਜੀ ਦੇ ਰਹਿਨੁਮਾਈ ਹੇਠ ਕੇਜਰੀਵਾਲ ਸਾਹਿਬ ਜੀ ਅਤੇ ਮੁੱਖ ਮਹਿਮਾਨ ਆਪਣਾ ਮੁੱਖ ਮੰਤਰੀ ਸਾਹਿਬ ਆਪਣਾ ਇੱਥੇ ਪਹੁੰਚ ਰਹੇ ਨੇ। ਇਹ ਜਿਹੜਾ ਪ੍ਰੋਗਰਾਮ ਹੈ ਆਪਾਂ ਪੰਜ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਕਰ ਰਹੇ ਹਾਂ। ਇਸ ਦੇ ਵਿੱਚ ਆਪਾਂ ਇੱਕ ਸੌ ਇੱਕ ਕੁੜੀਆਂ ਦਾ ਵਿਆਹ ਕਰ ਰਹੇ ਹਾਂ ਅਤੇ ਇਹ ਜਿਹੜਾ ਵਿਆਹ ਹੈ ਆਪਾਂ ਬਿਲਕੁਲ ਹੀ ਨਿਰਪੱਖ ਹੋ ਕੇ ਕਰ ਰਹੇ ਹਾਂ। ਜੋ ਫੈਮਿਲੀ ਸਿੱਖ ਧਰਮ ਨੂੰ ਬਿਲੋਂਗ ਕਰਦੀ ਹੈ, ਆਪਾਂ ਉਹਨਾਂ ਦਾ ਆਨੰਦ ਕਾਰਜ ਕਰਾਵਾਂਗੇ। ਜੋ ਫੈਮਿਲੀ ਹਿੰਦੂ ਧਰਮ ਨੂੰ ਬਿਲੋਂਗ ਕਰਦੀ ਹੈ, ਉੱਥੇ ਆਪਾਂ ਫੇਰੇ ਕਰਾਵਾਂਗੇ। ਜੋ ਫੈਮਿਲੀ ਮੁਸਲਮਾਨ ਨੂੰ ਆਪਣਾ ਬਿਲੋਂਗ ਕਰਦੀ ਹੈ, ਉੱਥੇ ਆਪਾਂ ਜੋ ਨਿਕਾਹ ਕਰਾਵਾਂਗੇ। ਅਤੇ ਇਹਦੇ ਵਿੱਚ ਜੋ ਗਰੀਬ ਪਰਿਵਾਰ ਨੇ, ਉਹਨਾਂ ਦੇ ਬਹੁਤ ਸੁਪਨੇ ਹੁੰਦੇ ਨੇ ਬਿਨਾਂ ਉਹ ਆਪਾਂ ਆਪਣੀ ਕੁੜੀ ਨੂੰ ਇਹ ਸਮਾਨ ਦਈਏ ਜਿਹਦੇ ਵਿੱਚ ਉਹ ਆਪਣਾ ਜੋ ਅੱਗੇ ਦੀ ਜ਼ਿੰਦਗੀ ਹੈ ਉਹਨੂੰ ਬਤੀਤ ਕਰ ਸਕਣ। ਆਪਾਂ ਆਪਣੀ ਭੈਣ ਸਮਝ ਕੇ, ਜੋ ਸਾਡੀ ਟੀਮ ਹੈ, ਆਪਣੀ ਭੈਣ ਸਮਝ ਕੇ, ਆਪਣਾ ਬੇਟੀ ਸਮਝ ਕੇ, ਜੋ ਵੀ ਸਾਡੇ ਤੋਂ ਹੋ ਸਕਦਾ ਵੱਧ ਤੋਂ ਵੱਧ ਸਮਾਨ ਉਹਦੇ ਵਿੱਚ ਜੋ ਆਪਾਂ ਦੇ ਸਕਦੇ ਹਾਂ, ਉਹਦੇ ਵਿੱਚ ਹੈਗਾ ਡਬਲ ਬੈੱਡ, ਫਰਿੱਜ, ਪੇਟੀ, ਅਲਮਾਰੀ, ਸਿਲਾਈ ਮਸ਼ੀਨ, ਐਲ ਈ ਡੀ, ਮੇਜ਼ ਕੁਰਸੀਆਂ, ਫਰਾਟਾ ਪੱਖਾ, ਭਾਂਡੇ, ਸੂਟ, ਮਿਠਾਈ ਦੇ ਡੱਬੇ ਅਤੇ ਸ਼ਗਨ ਹੈ ਜੋ ਆਪਾਂ ਜੋੜੀ ਨੂੰ ਦੇਵਾਂਗੇ। ਜੋ ਵੀ ਲੋੜਵੰਦ ਪਰਿਵਾਰ ਹੈਗਾ ਉਹ ਸਾਡੀ ਟੀਮ ਨਾਲ ਕਨੈਕਟ ਕਰਨ। ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਊਗਾ। ਜੋ ਬੰਦੇ ਕਨੈਕਟ ਕਰਨਗੇ, ਸਾਡੀ ਟੀਮ ਬਣੀ ਹੋਈ ਹੈ, ਉਹ ਟੀਮ ਉਹਨਾਂ ਦੇ ਘਰ ਜਾ ਕੇ ਵੈਰੀਫਾਈ ਕਰੂਗੀ ਵੀ ਨਾ ਐਕਚੁਅਲ ਦੇ ਵਿੱਚ ਉਹ ਜਿਹੜੀ ਆਪਣਾ ਪਰਿਵਾਰ ਹੈ ਉਹ ਲੋੜਵੰਦ ਹੈਗਾ ਜਾਂ ਨਹੀਂ ਹੈਗਾ। ਉਸ ਤੋਂ ਬਾਅਦ ਜਾ ਕੇ ਆਪਾਂ ਉਹਨਾਂ ਦਾ ਨਾਮ ਲਿਖਾਂਗੇ ਅਤੇ ਉੱਥੇ ਨਾ ਆਪਣਾ ਆਨੰਦ ਕਾਰਜ ਵਾਲੇ ਦਿਨ ਬੁਲਾਵਾਂਗੇ। Thank you.